ਭਾਬੀ, ਰਵੀ, ਭਾਬੀ, ਰਵੀ, ਭਾਬੀ,
ਹਾਏ ਹਾਏ, ਕੀ ਹੋ ਗਿਆ ਕਮਲ? ਕਮਲ, ਕੀ ਹੋ ਗਿਆ ਇਹਨਾਂ ਨੂੰ?
ਭਾਬੀ, ਅਸੀਂ ਨਾ ਸਪਰੇਅ ਕਰ ਰਹੇ ਸੀ ਉੱਥੇ ਜੀ, ਉਹ ਸਪਰੇਅ ਚੜ ਗਈ ਬਾਈ ਨੂੰ। ਤੁਸੀਂ ਨਾ ਨਿੰਬੂ ਪਾਣੀ ਘੋਲ ਕੇ ਲਿਆਓ ਬੱਬਾ।
ਹੁਣ ਹਾਂ, ਮੈਂ ਲੈ ਕੇ ਆਉਣੀ।
ਕੋਈ ਨਾ ਬਾਈ, ਹੋ ਜਾਏਗਾ ਠੀਕ, ਕੋਈ ਨਹੀਂ, ਹੋ ਜਾਏਗਾ ਠੀਕ, ਕੋਈ ਨਹੀਂ, ਹੋ ਬਾਈ, ਹੋ ਜਾਏਗਾ ਠੀਕ, ਕੋਈ ਨਹੀਂ, ਕੋਈ ਨਹੀਂ ਬਾਈ, ਹੌਸਲਾ ਰੱਖ ਬਾਈ, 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 ਕੋਈ ਨਹੀਂ, ਹੋ ਜਾਊਗਾ ਠੀਕ।
ਆ ਲੈ, ਆ ਲੈ ਨਿੰਬੂ ਪਾਣੀ।
ਭਾਬੀ ਪਾਣੀ, ਆ ਪਾਣੀ ਪੀ ਬਈ। ਉਹ ਬਾਈ, ਉਹ ਨਹੀਂ ਭਾਬੀ, ਥੋੜੀ ਜਿਹੀ ਬਸ ਚੜੀ ਆ ਦਵਾਈ, ਕੋਈ ਨਾ, ਹੋ ਜਾਊਗਾ ਠੀਕ।
ਕਮਲ, ਆਪਾਂ ਇਹਨੂੰ ਹਸਪੀਟਲ ਲੈ ਚੱਲੀਏ।
ਡਾਕਟਰ ਕੋਲ।
ਨਹੀਂ, ਆਪਾਂ ਇਹਨੂੰ ਡਾਕਟਰ ਕੋਲ ਲੈ ਜਾਈਏ, ਦਵਾਈ ਦਵਾ ਲਈ।
ਕੋਈ ਨਹੀਂ ਭਾਬੀ, ਟੈਨਸ਼ਨ ਨਾ ਲਓ, ਹੋ ਜਾਊਗਾ ਠੀਕ ਬਾਈ, ਕੋਈ ਨਹੀਂ ਬਾਈ, ਕੋਈ ਨਹੀਂ।
ਮੈਂ ਕਹਿੰਨੀ ਆਪਾਂ ਡਾਕਟਰ ਦੇ ਲੈ ਚੱਲੀਏ ਇਹਨਾਂ ਨੂੰ।
ਉਹ ਨਹੀਂ ਭਾਬੀ।
ਹਾਏ, ਆ ਕੀ ਹੋ ਗਿਆ?
ਬਾਈ,
ਬੋਲਦੇ ਨਹੀਂ, ਕੀ ਹੋਇਆ ਤੁਹਾਨੂੰ? ਕੁਛ ਤਾਂ ਬੋਲੋ।
ਬਾਈ ਓਏ, ਬਾਈ ਓਏ,
ਮੈਂ ਤਾਂ ਲੁੱਟੀ ਗਈ। ਮੇਰਾ ਤੁਹਾਡੇ ਬਿਨਾਂ ਕੌਣ ਹੈ ਦੁਨੀਆ 'ਚ? ਉੱਠੋ, ਕੀ ਹੋ ਗਿਆ ਤੁਹਾਨੂੰ?
ਬਾਈ ਓਏ,
ਕੀ ਹੋ ਗਿਆ ਤੁਹਾਨੂੰ? ਰਵੀ, ਆਪਾਂ ਤਾਂ ਲੁੱਟੇ ਗਏ, ਤੇਰਾ ਬਾਈ ਛੱਡ ਕੇ ਚਲ ਗਿਆ ਆਪਾਂ ਨੂੰ।
ਰਵੀ ਓਏ,
ਬਾਈ, ਓ ਬਾਈ, ਆ ਕੀ ਹੋ ਗਿਆ ਤੈਨੂੰ?
ਓ ਬਾਈ
ਬਾਈ, ਮੈਂ ਕਿੰਨਾ ਕੁਝ ਸੋਚਿਆ ਸੀਗਾ ਬਾਈ, ਕਿੰਨੀਆਂ ਗੱਲਾਂ ਕਰਨੀਆਂ ਸੀ ਤੇਰੇ ਨਾਲ ਬਾਈ, ਹਲੇ ਤਾਂ ਸੁੱਖ ਦੇਣਾ ਸੀ ਤੈਨੂੰ, ਨਾ ਖੇਤੀ 'ਚ ਹੱਥ ਵਟਾਉਣਾ ਸੀ ਬਾਈ।
ਰਵੀ, ਹੌਸਲਾ ਰੱਖ ਬਾਈ, ਓਏ ਹੌਸਲਾ ਰੱਖ ਬਾਈ, ਬਾਈ ਦਾ ਤੇਰਾ ਏਡਾ ਕੇ ਸਾਥ।
ਬਾਈ।
ਰਵੀ, ਮੈਂ ਤੇਰੇ ਦੁੱਖ ਨੂੰ ਸਮਝਦਾ, ਪਰ ਯਾਰ ਸੌਖੇ ਤਾਂ ਅਸੀਂ ਵੀ ਨਹੀਂ। ਸਾਡਾ ਹੀ ਭਰਾ ਗਿਆ, ਸਾਡੇ ਵਿੱਚ ਤਾਂ ਕੋਈ ਫਰਕ ਨਹੀਂ ਸੀ ਕਦੇ। ਮੈਨੂੰ ਤਾਂ ਇਹ ਲੱਗਦਾ ਵੀ ਮੇਰੇ ਤਾਂ ਸੱਜੀ ਬਾਂਹ ਕੱਟ ਗਈ ਯਾਰ। ਅਸੀਂ ਭਰਾਵਾਂ ਵਾਂਗੂ ਰਹਿੰਦੇ, ਹਰ ਦੁੱਖ ਸੁੱਖ ਦੀ ਗੱਲ ਕਰਦੇ। ਇਹ ਤਾਂ ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਮਲੇ ਨੇ ਵੀ ਮੈਂ ਗੁਆਂਢੀ ਹਾਂ। ਪਰ ਹੁਣ ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਣਾ ਹੈ।
ਬਈ ਮੇਰਾ ਭਰਾ ਨਹੀਂ, ਮੇਰਾ ਤਾਂ ਮਾਂ, ਮੇਰਾ ਪਿਓ ਉਹੀ ਸੀਗਾ। ਜ਼ਿੰਦਗੀ 'ਚ ਕਦੇ ਮੈਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ ਉਹਨੇ, ਕਦੇ ਕਿਸੇ ਕੰਮ ਨੂੰ ਨਹੀਂ ਕਿਹਾ, ਕਦੇ ਇਹ ਨਹੀਂ ਸਮਝਿਆ ਵੀ ਛੋਟਾ ਭਾਈ ਹੈ ਤਾਂ ਸ਼ਰੀਕ ਹੈ, ਪੁੱਤ ਸਮਝਦਾ ਸੀ ਮੈਨੂੰ ਆਪਦਾ। ਕਦੇ ਖੇਤਾਂ 'ਚ ਨਹੀਂ ਮੈਨੂੰ ਕੋਈ ਕੰਮ ਕਰਨ ਦਿੱਤਾ। ਕਹਿਣਾ, ਰਵੀ ਤੂੰ ਟੈਨਸ਼ਨ ਨਾ ਲੈ, ਤੇਰਾ ਭਾਈ ਹੈਗਾ, ਤੈਨੂੰ ਮਿੱਟੀ ਨੂੰ ਹੱਥ ਲਾਉਣ ਦੀ ਲੋੜ ਨਹੀਂ, ਤੂੰ ਬਸ ਕਿਤਾਬਾਂ ਚੱਕ। ਬਾਈ ਮੈਂ ਤਾਂ ਹਲੇ ਉਹਦਾ ਸਾਥ ਦੇਣਾ ਸੀ, ਉਹਨੂੰ ਸੁੱਖ ਦੇਣਾ ਸੀ। ਜਦੋਂ ਮੇਰੀ ਵਾਰੀ ਆਈ ਉਦੋਂ ਐਡਾ ਧੋਖਾ ਕਰ ਗਿਆ।
ਕੋਈ ਨਹੀਂ ਰਵੀ, ਹੌਸਲਾ ਰੱਖ।
ਪਰ ਬਾਈ ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਐਂ ਬਾਈ ਨੂੰ ਹੋ ਕੀ ਗਿਆ। ਥੋੜੇ ਦਿਨ ਪਹਿਲਾਂ ਤਾਂ ਮੈਨੂੰ ਫੋਨ ਕਰਕੇ ਹਟਿਆ, ਕਹਿੰਦਾ ਰਵੀ ਐਤਕੀ ਤਾਂ ਤੂੰ ਜ਼ਰੂਰ ਆ ਜੀ, ਮੈਂ ਤੇਰੇ ਨਾਲ ਕੋਈ ਦਿਲ ਦੀਆਂ ਗੱਲਾਂ ਕਰਨੀਆਂ ਨੇ। ਮੈਨੂੰ ਕਦੇ ਨਹੀਂ ਸੀ ਕਿਹਾ ਉਹਨੇ ਕਿ ਤੂੰ ਪਿੰਡ ਆ, ਮੈਨੂੰ ਤਾਂ ਐਂ ਕਹਿੰਦਾ ਸੀ ਤੂੰ ਸ਼ਹਿਰ ਹੀ ਰਹਿ, ਜੇ ਕੋਈ ਪੈਸੇ ਟਕੇ ਦੀ ਲੋੜ ਆ ਮੈਂ ਇੱਥੇ ਹੀ ਭੇਜ ਦਿੰਦਾ। ਫਿਰ ਐਤਕੀ ਪਤਾ ਨਹੀਂ ਕਿਉਂ ਵਾਰੀ ਵਾਰੀ ਕਹਿੰਦਾ ਸੀ ਰਵੀ ਪਿੰਡ ਆ ਜੀ, ਕੋਈ ਦਿਲ ਦੀਆਂ ਗੱਲਾਂ ਕਰਨੀਆਂ ਤੇਰੇ ਨਾਲ।
ਓਏ ਕਮਲਿਆ, ਦਿਲ ਦੀਆਂ ਗੱਲਾਂ ਕੀ ਕਰਨੀਆਂ ਸੀ ਉਹਨੇ? ਹੁਣ ਤਾਂ ਇਸ ਵਾਰੀ ਚਾਅ ਬਹੁਤ ਸੀਗਾ, ਐਤਕੀ ਫਸਲ ਵਧੀਆ ਹੋਈ ਆ, ਤਾਂ ਕਰਕੇ ਤੈਨੂੰ ਕਹਿੰਦਾ ਸੀ ਵੀ ਆ ਜਾ ਪਿੰਡ, ਉਹ ਖੁਸ਼ੀ ਸਾਂਝੀ ਕਰਨੀ ਚਾਹੁੰਦਾ ਤੇਰੇ ਨਾਲ। ਪਰ
ਪਤਾ ਨਹੀਂ ਬਈ ਉਹ ਕਿਹੜੀ ਖੁਸ਼ੀ ਸੀ ਜਾਂ ਕਿਹੜਾ ਦੁੱਖ ਸੀ ਜਿਹੜਾ ਆਪਦੇ ਨਾਲ ਹੀ ਲੈ ਕੇ ਤੁਰ ਗਿਆ।
ਆਹ ਉਤੋਂ ਹੱਕ ਲੈਣੀ ਰੁੱਤ ਆ ਗਈ ਯਾਰ। ਹੋਇਆ ਅਸੀਂ ਤਾਂ ਚਾਈਂ ਚਾਈਂ ਯਾਰ ਉੱਥੇ ਸਪਰੇਅ ਕਰ ਰਹੇ ਸੀ ਖੇਤ, ਹਾਂ ਪਤਾ ਨਹੀਂ ਇੱਕ ਪਾਸੋਂ ਹਵਾ ਚੱਲ ਪਈ, ਸਾਰੀ ਸਪਰੇਅ ਬਾਈ ਨੂੰ ਚੜ੍ਹ ਗਈ। ਚੜ੍ਹ ਤਾਂ ਮੈਨੂੰ ਵੀ ਸਕਦੀ ਸੀ, ਪਰ ਬਾਈ ਨੂੰ ਲੈ ਬੈਠੀ ਉਹ ਹਵਾ। ਤੇ ਮੈਂ ਤਾਂ ਉੱਥੋਂ ਟੋਲੀ ਢਾਲੀ ਛੱਡ ਕੇ ਬਸ ਬਾਈ ਨੂੰ ਘਰੇ ਲੈ ਆਇਆ। ਮੈਂ ਕਿਹਾ ਚੱਲ ਥੋੜ੍ਹੀ ਆ, ਠੀਕ ਹੋ ਜਾਊਗਾ, ਨਿੰਬੂ ਪਾਣੀ ਪਿਆ। ਬਸ ਆਹ ਹੱਥਾਂ ਦੇ ਵਿੱਚ ਹੀ ਜਾਨ ਗਈ ਆ ਬਾਈ ਉਹਦੀ।
ਮੈਂ ਤਾਂ ਆਪ ਬਾਈ ਕਾਲਜ ਚੋਂ ਸੋਚ ਕੇ ਆਇਆ ਸੀ ਵੀ ਬਾਈ ਨਾਲ ਗੱਲ ਕਰਨੀ ਹੈ, ਇੱਕ ਜ਼ਰੂਰੀ ਸੀ ਉਹ। ਕੀ ਗੱਲ ਹੁਣ ਮੂੰਹ ਜਿਹਾ ਕਾਹਦੇ ਵਾਸਤੇ ਬਣਾਇਆ?
ਤੈਨੂੰ ਪਤਾ ਨਹੀਂ ਹੈਗਾ?
ਦੱਸ ਵੀ ਕੀ ਪਤਾ ਮੈਨੂੰ?
ਚੰਗੇ ਭਲੇ ਆਪਾਂ ਇਕੱਠੇ ਸੀ ਯਾਰ, ਆ ਵੀ ਨਾ ਛੁੱਟੀਆਂ ਜਿਹੀਆਂ ਹੁਣੀ ਹੋਣੀਆਂ ਸੀ, ਹੁਣ 15 ਦਿਨ ਵਾਸਤੇ ਆਪਾਂ ਮਿਲਣੇ ਵੀ ਨਹੀਂ ਹੈਗੇ। ਮੇਰਾ ਤਾਂ ਸੱਚੀ ਜਮਾਂ ਜੀ ਨਹੀਂ ਲੱਗਣਾ।
ਤੈਨੂੰ ਕੀ ਲੱਗਦਾ ਮੇਰਾ ਜੀ ਲੱਗੂਗਾ ਤੇਰੇ ਬਿਨਾਂ? ਪਰ ਮੈਂ ਇੱਕ ਇੰਤਜ਼ਾਮ ਪਹਿਲਾਂ ਹੀ ਕਰ ਰੱਖਿਆ।
ਕਿਹੜਾ ਇੰਤਜ਼ਾਮ?
ਇੰਤਜ਼ਾਮ ਇਹ ਹੈ ਵੀ ਮੈਂ ਐਤਕੀ ਪੱਕਾ ਹੀ ਸੋਚ ਲਿਆ ਵੀ ਜਦੋਂ ਘਰੇ ਗਿਆ ਨਾ, ਠੰਡੇ ਜਿਹੇ ਮੱਤੇ ਨਾਲ ਬਾਈ ਨਾਲ ਗੱਲ ਕਰ ਲੂੰਗਾ ਵੀ ਬਾਈ ਸਾਡਾ ਵਿਆਹ ਹੀ ਕਰਾ ਦੇ ਹੁਣ।
ਯਾਰ ਸੱਚੀ ਤੇਰੇ ਘਰਦਿਆਂ ਦਾ ਸੁਭਾਅ ਤਾਂ ਨਾ ਸੱਚੀ ਬਹੁਤ ਵਧੀਆ ਹੈ। ਨਾਲੇ ਜਿੰਨੀਆਂ ਕੁ ਤੂੰ ਮੈਨੂੰ ਉਹਨਾਂ ਬਾਰੇ ਗੱਲਾਂ ਦੱਸੀਆਂ ਨੇ, ਤੇਰੇ ਭਰਾ ਭਾਬੀ ਤਾਂ ਸੱਚੀ ਬਹੁਤ ਚੰਗੇ ਹੋਣੇ, ਤੇਰੀ ਕੋਈ ਗੱਲ ਨਹੀਂ ਮੋੜਦੇ। ਪਰ ਇੱਕ ਪਾਸੇ ਮੇਰਾ ਡੈਡੀ ਹੈ, ਉਹ ਤਾਂ ਮੇਰੇ ਤੇ ਇੰਨੀਆਂ ਕੁ ਸਖਤੀਆਂ ਕਰਦਾ ਨਾ ਕਿ ਤੂੰ ਫਾਲਤੂ ਬਾਹਰ ਨਹੀਂ ਜਾਣਾ, ਫਾਲਤੂ ਫੋਨ ਨਹੀਂ ਚਲਾਉਣਾ, ਇੰਨੀ ਰੋਕ ਟੋਕ ਕਰਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਵੀ ਉਹ ਆਪਣੇ ਰਿਸ਼ਤੇ ਨੂੰ ਨਾ ਹੀ ਨਾ ਕਰ ਦੇਣ।
ਰਿਸ਼ਤੇ ਨੂੰ ਹਾਂ ਤਾਂ ਕਰ ਹੀ ਦੇਣਗੇ ਉਹ, ਤੂੰ ਫਿਕਰ ਨਾ ਕਰਿਆ ਕਰ। ਹਰੇਕ ਮਾਂ ਪਿਓ ਪਾਬੰਦੀਆਂ ਲਾਉਂਦੇ ਹੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਵੀ ਕਿਤੇ ਉਹਨਾਂ ਦੀ ਧੀ ਕੋਈ ਗਲਤ ਕਦਮ ਨਾ ਚੱਕ ਲੇ। ਬਾਕੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਇੰਨੇ ਵਧੀਆ ਘਰ ਤੋਂ ਰਿਸ਼ਤਾ ਜਾ ਰਿਹਾ, ਤਾਂ ਉਹ ਹਾਂ ਕਰ ਹੀ ਦੇਣਗੇ। ਬਾਕੀ ਜੇ ਕੋਈ ਗੱਲ ਅੜਦੀ ਵੀ ਹੋਈ ਨਾ, ਤਾਂ ਬਥੇਰੀ ਜਾਣ ਪਛਾਣ ਆ ਮੇਰੇ ਬਾਈ ਦੀ, ਆਪੇ ਰਿਸ਼ਤੇਦਾਰੀਆਂ 'ਚੋਂ ਆਪਾਂ ਜ਼ੋਰ ਪਵਾ ਲਾਂਗੇ। ਚੱਲ ਠੀਕ ਹੈ, ਆ ਜਾ ਬੈਠ ਹੁਣ ਗੱਡੀ 'ਚ, ਨਾਲੇ ਤੂੰ ਕੱਪੜੇ ਲੀੜੇ ਵੀ ਚੱਕਣੇ ਆਪਦੇ।
ਮੈਂ ਵੀ ਇਹੀ ਉਮੀਦ ਕਰਦੀ ਹਾਂ ਕਿ ਡੈਡੀ ਮੰਨ ਜਾਣ, ਨਹੀਂ ਉੱਥੇ ਤਾਂ ਮੈਂ ਸੱਚੀ ਕੈਦੀਆਂ ਵਾਂਗੂ ਹੀ ਰਹਿ ਰਹੀ ਹਾਂ।
ਉਹ ਕੋਈ ਨਾ, ਮਨਾਈ ਲਵਾਂਗੇ, ਐਡੀ ਕੀ ਗੱਲ ਹੈ। ਕਿੰਨੇ ਸੁਪਨੇ ਸੀਗੇ ਬਾਈ, ਸਾਰੇ ਤਰੇ ਤਰਾ ਹੀ ਰਹਿ ਗਏ।
ਰਵੀ, ਹੌਸਲਾ ਰੱਖ, ਹੁਣ ਤੂੰ ਹੀ ਸਾਡਾ ਸਹਾਰਾ, ਤੇਰੇ ਸਿਰ ਤੇ ਹੀ ਸਾਰੀ ਜ਼ਿੰਮੇਵਾਰੀ ਹੈ।
ਕੋਈ ਨਾ ਭਾਬੀ, ਤੇਰਾ ਸਹਾਰਾ ਤਾਂ ਹੈਗਾ ਹੀ ਆ ਮੈਂ, ਬਸ ਹੁਣ ਮੇਰਾ ਸਹਾਰਾ ਨਹੀਂ ਰਿਹਾ ਕੋਈ।
ਹੋ ਰਵੀ, ਹੈ ਕਿਉਂ ਸੋਚਦਾ? ਤੇਰਾ ਇੱਕ ਭਰਾ ਗਿਆ ਇਸ ਦੁਨੀਆ ਤੋਂ, ਆ ਦੂਜਾ ਭਾਈ ਤਾਂ ਤੇਰਾ ਹੈਗਾ। ਤੂੰ ਕੋਈ ਨਹੀਂ, ਪੜ੍ਹ ਲਿਖ, ਆਪਣੇ ਸੁਪਨੇ ਪੂਰੇ ਕਰ, ਮੈਂ ਤੇਰਾ ਸਾਥ ਦਊਂਗਾ। ਹਾਂ ਠੀਕ ਆ, ਮੈਂ ਉਹਦੀ ਘਾਟ ਤਾਂ ਨਹੀਂ ਪੂਰੀ ਕਰ ਸਕਦਾ, ਪਰ ਤੇਰੇ ਬਾਈ ਵਾਲੇ ਜਿਹੜੇ ਕਾਰਜ ਨੇ ਨਾ, ਉਹ ਮੈਂ ਪੂਰੇ ਕਰੂੰਗਾ ਬਾਈ, ਤੂੰ ਹੌਸਲਾ ਰੱਖ।
ਧੰਨਵਾਦ ਬਾਈ। ਨਹੀਂ ਕੌਣ ਖੜਦਾ ਕਿਸੇ ਦੇ ਨਾਲ, ਤੂੰ ਇੰਨਾ ਕਹਿਤਾ ਇਹੀ ਬਹੁਤ ਹੈ।
ਕਮਾਲ ਦੀ ਗੱਲ ਹੈ, ਰਵੀ ਨੇ ਜਾ ਕੇ ਇੱਕ ਮੈਸੇਜ ਵੀ ਨਹੀਂ ਕੀਤਾ। ਕੱਲ੍ਹ ਤਾਂ ਵੱਡੀ ਵੱਡੀ ਗੱਲਾਂ ਕਰਦਾ ਸੀ ਵੀ ਜਾ ਕੇ ਪਿੰਡ ਗੱਲ ਕਰੂੰਗਾ ਆਪਣੇ ਬਾਰੇ, ਹੁਣ ਮੈਸੇਜ ਵੀ ਨਹੀਂ ਕੀਤਾ। ਚਲ ਮੈਂ ਆਪੇ ਫੋਨ ਕਰ ਲੈਂਦੀ ਹਾਂ, ਇਹਨੂੰ ਤਾਂ ਕੀ ਕਰਨਾ।
ਹਾਂ ਜੱਸੀ।
ਕੀ ਹੈ, ਤੂੰ ਤਾਂ ਪਿੰਡ ਜਾ ਕੇ ਜਮਾਂ ਭੁੱਲ ਹੀ ਗਿਆ, ਮੈਸੇਜ ਵੀ ਨਹੀਂ ਕਰਨਾ ਹੁੰਦਾ?
ਭੁੱਲਿਆ ਨਹੀਂ ਯਾਰ, ਪਿੰਡ ਆ ਕੇ ਮੇਰੀ ਤਾਂ ਦੁਨੀਆ ਹੀ ਬਦਲ ਗਈ, ਖਤਮ ਹੀ ਹੋ ਗਿਆ ਸਾਰਾ ਕੁਝ।
ਕਿਉਂ, ਕੀ ਹੋ ਗਿਆ? ਤੂੰ ਠੀਕ ਹੈ ਨਾ?
ਜੱਸੀ, ਵੱਡੇ ਬਾਈ ਨੂੰ ਸਪਰੇਅ ਛੱਡ ਗਈ ਤੇ ਉਹਨਾਂ ਦੀ ਮੌਤ ਹੋ ਗਈ ਜੱਸੀ।
ਯਾਰ, ਆਮ ਸੋ ਸੌਰੀ, ਮੈਨੂੰ ਸੱਚੀ ਨਹੀਂ ਸੀ ਪਤਾ। ਚੱਲ ਤੂੰ ਟੈਨਸ਼ਨ ਨਾ ਲੈ ਪਲੀਜ਼, ਜ਼ਿਆਦਾ ਸਟ੍ਰੈਸ ਨਾ ਲਈ। ਹੋਇਆ ਤਾਂ ਮਾੜਾ ਹੀ ਹੈ। ਤੂੰ ਪਲੀਜ਼ ਕਿਸੇ ਗੱਲ ਦਾ ਸਟ੍ਰੈਸ ਨਾ ਲੈ।
ਕਿੰਨਾ ਕੁਝ ਸੋਚਿਆ ਸੀ ਆਪਾਂ ਵੀ ਉਹਨਾਂ ਨਾਲ ਗੱਲ ਕਰਾਂਗੇ ਤੇ ਵਿਆਹ ਕਰਾਵਾਂਗੇ, ਪਰ ਸਾਰਾ ਕੁਝ ਰੁਲ ਗਿਆ।
ਹਾਂ ਯਾਰ, ਚੱਲ ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰ ਲੂੰਗੀ, ਤੂੰ ਰੈਸਟ ਕਰ ਲੈ, ਆਪਣਾ ਧਿਆਨ ਰੱਖ।
ਹਾਂ ਜੱਸੀ, ਠੀਕ।
ਹੁਣ ਇਹ ਸਭ ਕੀ ਵਾਪਰ ਗਿਆ, ਮੈਂ ਤਾਂ ਕਿੰਨਾ ਕੁਝ ਸੋਚਿਆ ਸੀ। ਹੁਣ ਇਸ ਟਾਈਮ 'ਤੇ ਤਾਂ ਮੈਂ ਰਿਸ਼ਤੇ ਬਾਰੇ ਗੱਲ ਕਰਦੀ ਚੰਗੀ ਵੀ ਨਹੀਂ ਲੱਗਦੀ। ਪਤਾ ਨਹੀਂ ਰੱਬਾ ਤੂੰ ਕੀ ਸੋਚਿਆ ਹੋਇਆ ਮੇਰੇ ਬਾਰੇ।
ਨਾ ਕੀ ਗੱਲ ਕਮਲ, ਤੈਨੂੰ ਬਾਹਲਾ ਜ਼ਿਆਦਾ ਸੋਗ ਲੱਗਿਆ ਕਿਤੇ? ਤੂੰ ਕੱਲ ਦਾ ਘਰੇ ਗੇੜਾ ਹੀ ਨਹੀਂ ਮਾਰਿਆ, ਦੱਸ।
ਯਾਰ ਪ੍ਰੀਤ, ਸੋਗ ਦੀ ਗੱਲ ਨਹੀਂ ਹੈਗੀ। ਮੈਂ ਤਾਂ ਕੱਲ ਜਦੋਂ ਰਵੀ ਇੰਨੇ ਸਵਾਲ ਜਵਾਬ ਕਰ ਰਿਹਾ ਸੀ, ਮੈਂ ਤਾਂ ਡਰ ਗਿਆ ਯਾਰ, ਘਬਰਾ ਗਿਆ। ਉਹ ਦੇਖ, ਹੁਣ ਤਾਂ ਮੈਂ ਪਾਈ ਦੱਸਿਆ ਹੈਗਾ ਵੀ ਸਪਰੇਅ ਚੜੀ ਆ ਉਹਨੂੰ, ਪਰ ਉਹਨੂੰ ਇਹ ਸ਼ੱਕ ਨਹੀਂ ਹੋਇਆ ਵੀ ਸਪਰੇਅ ਮੈਂ ਪਿਆਈ ਆ ਉਹਨੂੰ। ਦੇਖ, ਮੈਨੂੰ ਤਾਂ ਐਂ ਲੱਗਦਾ ਜੇ ਕਿਤੇ ਉਹਨੂੰ ਗੱਲ ਪਤਾ ਲੱਗ ਗਈ ਨਾ, ਤੂੰ ਵੀ ਜੇਲ੍ਹ 'ਚ ਜਾਏਂਗੀ, ਮੈਂ ਵੀ ਜੇਲ੍ਹ 'ਚ ਜਾਊਂਗਾ।
ਉਹ ਨਾ ਡਰ, ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਖੜੀ ਆ ਨਾ, ਤੂੰ ਮੇਰੇ ਨਾਲ ਖੜਾ, ਫਿਰ ਡਰਨ ਦੀ ਕੀ ਲੋੜ ਆ?
ਦੇਖ ਪ੍ਰੀਤ, ਇਹ ਤਾਂ ਮੈਂ ਤੈਨੂੰ ਸਮਝਦਾ ਵੀ ਤੂੰ ਮੈਨੂੰ ਪਿਆਰ ਬਹੁਤ ਕਰਦੀ ਆ, ਪਰ ਯਾਰ ਦੇਖ, ਹਜੇ ਕੱਲ੍ਹ ਕਲਾਂ ਦੀ ਗੱਲ ਆ ਗਈ, ਤੂੰ ਚਿੱਟੀ ਚੁੰਨੀ ਲੈ ਕੇ ਰੱਖਿਆ ਕਰ। ਹਾਂ, ਕੀ ਲੋਕ ਕੀ ਕਹਿਣਗੇ ਵੀ ਸ਼ਿੰਗਾਰ ਕੱਢੀ ਫਿਰਦੀ ਹੈਗੀ।
ਉਹ ਲੋਕਾਂ ਨੂੰ ਮਾਰ ਗੋਲੀ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ। ਤੂੰ ਮੈਨੂੰ ਪਿਆਰ ਕਰਦਾ, ਮੈਂ ਤੈਨੂੰ, ਮੇਰੇ ਲਈ ਇੰਨਾ ਹੀ ਬਥੇਰਾ। ਬਾਕੀ ਰਹੀ ਗੱਲ ਮਰਨ ਵਾਲੇ ਦੀ, ਮਰ ਗਿਆ ਨਾ ਨੂੰ ਹੀ ਵਿਆਹੀ ਸਾਂ ਉਹਦੇ ਨਾਲ ਮੈਂ। ਬਾਕੀ ਪਿਆਰ ਪਿਊਰ ਤਾਂ ਆਪਾਂ ਕਰਦੇ ਕੋਈ ਨਹੀਂ ਸੀ ਉਹਨੂੰ, ਠੀਕ ਹੈ। ਮੈਨੂੰ ਤਾਂ ਤੇਰੀ ਫਿਕਰ ਰਹਿੰਦੀ ਆ ਬਸ।
ਉਹ ਚੱਲ ਉਹ ਤਾਂ ਠੀਕ ਹੈ ਗੱਲ ਪ੍ਰੀਤ, ਪਰ ਇੱਕ ਗੱਲ ਦੀ ਟੈਨਸ਼ਨ ਰਹਿੰਦੀ ਹੈ ਮੈਨੂੰ, ਕਿਤੇ ਰਵੀ ਨੂੰ ਕਿਸੇ ਗੱਲ ਬਾਰੇ ਪਤਾ ਨਾ ਲੱਗ ਜੇ ਯਾਰ ਕਦੇ।
ਉਹ ਨਹੀਂ ਲੱਗਦਾ ਪਤਾ, ਕਿਉਂ ਫਿਕਰ ਕਰਦਾ? ਮੇਰੇ ਕੋਲ ਹੈਗਾ ਹੱਲ।
ਯਾਰ ਹੱਲ ਕੀ ਹੈਗਾ?
ਜੇ
ਹੁਣ ਆਪਾਂ ਉਹਦਾ ਵੀ ਕਤਲ ਕਰਾਂਗੇ?
ਆਪਾਂ ਰੋਜ਼-ਰੋਜ਼ ਕਤਲ ਕਰਦੇ ਤੁਰੇ ਫਿਰਦੇ ਆ ਕਿਤੇ, ਇਹ ਤਾਂ ਨਹੀਂਗਾ ਵੀ ਜੇ ਉਹਦੇ ਭਰਾ ਨੂੰ ਟਪਾਤਾ ਆਪਾਂ ਉਹਨੂੰ ਵੀ ਟਪਾ ਦਾਂਗੇ। ਉਹ ਇਹੋ ਜਿਹਾ ਕੁਛ ਨਹੀਂ ਹੈਗਾ।
ਫਿਰ ਹੋਰ ਕੀ ਕਰਾਂਗੇ?
ਹੋਰ ਹੱਲ ਹੈਗਾ ਮੇਰੇ ਕੋਲੇ।
ਕੀ ਹੱਲ ਆ, ਦੱਸ ਤਾਂ ਮੈਨੂੰ।
ਮੈਂ ਚੱਲਦੀ ਆ, ਤੂੰ ਘਰੇ ਗੇੜਾ ਗੂੜਾ ਮਾਰਦਾ ਰਵੀਂ, ਠੀਕ ਆ?
ਠੀਕ ਆ, ਠੀਕ,
ਬਾਕੀ ਫਿਕਰ ਨਾ ਕਰੀ, ਮੈਂ ਤੇਰੇ ਨਾਲ ਆ।
ਠੀਕ ਆ।
ਲੈ ਰਵੀ ਚਾਹ। ਰਵੀ ਮੇਰੀ ਗੱਲ ਸੁਣ, ਅੱਗੇ ਤਾਂ ਤੇਰਾ ਵੀਰ ਸਾਰਾ ਕੰਮ ਕਰ ਲੈਂਦਾ ਸੀਗਾ, ਹੁਣ ਇਹ ਜ਼ਿੰਮੇਵਾਰੀ ਤੇਰੀ ਆ। ਕਿੰਨਾ ਕੁ ਚਿਰ ਹੈ ਬੈਠਾ ਰਹੇਗਾ ਢੇਰੀ ਢਾਹ ਕੇ? ਮੈਂ ਤਾਂ ਐਂ ਕਹਿੰਦੀ ਆ, ਹੁਣ ਤੂੰ ਖੇਤੀਬਾੜੀ ਆਪ ਦੇਖਿਆ ਕਰ, ਸਾਰਾ ਕੰਮ ਧੰਦਾ ਆਪ ਵੇਖਿਆ ਕਰ।
ਭਾਬੀ, ਮੈਨੂੰ ਕੰਮ ਕਰਨ ਤੋਂ ਤਾਂ ਕੋਈ ਦਿੱਕਤ ਹੀ ਨਹੀਂ। ਮੈਂ ਤਾਂ ਉਦੋਂ ਵੀ ਬਾਈ ਨੂੰ ਕਹਿੰਦਾ ਹੀ ਰਿਹਾ ਵੀ ਬਾਈ ਤੇਰੇ ਨਾਲ ਖੇਤ ਚੱਲਦਾ, ਪਰ ਉਹ ਵੀ ਮੈਨੂੰ ਕਦੇ ਨਾਲ ਨਹੀਂ ਲੈ ਕੇ ਆਇਆ। ਪਰ ਭਾਬੀ, ਮੈਨੂੰ ਨਾ ਮੇਨ ਗੱਲ ਇਹ ਹੈ ਵੀ ਬਾਈ ਦਾ ਇੱਕ ਸੁਪਨਾ ਸੀ ਤੇ ਉਹ ਵਿੱਚੇ ਰਹਿ ਜਾਊਗਾ, ਤੇ ਹੁਣ ਮੇਰੀ ਵੀ ਖੁਸ਼ੀ ਉਸੇ ਗੱਲ 'ਚ ਸੀ ਵੀ ਮੈਂ ਬਾਹਰਲੇ ਦੇਸ਼ ਜਾਵਾਂ। ਹੁਣ ਬਾਈ ਦੇ ਨਾਲ ਉਹ ਸੁਪਨਾ ਮਾਰਿਆ ਨਹੀਂ ਜਾ ਸਕਦਾ, ਕਿਉਂਕਿ ਮੈਂ ਆ ਕੇ ਬਾਈ ਨਾਲ ਗੱਲ ਕਰਨੀ ਸੀ ਵੀ ਬਾਈ ਇੱਕ ਕੁੜੀ ਮੇਰੇ ਨਾਲ ਪੜ੍ਹਦੀ ਹੈ, ਉਹਦੇ ਬੈਂਡ ਵੀ ਆਏ ਹੋਏ ਆ ਤੇ ਅਸੀਂ ਇੱਕ ਦੂਜੇ ਨੂੰ ਪਸੰਦ ਵੀ ਬਹੁਤ ਕਰਦੇ ਹਾਂ, ਤੇ ਉਹ ਮੇਰੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹੈ। ਤੇ ਮੇਰੀ ਸਲਾਹ ਸੀ ਵੀ ਵਿਆਹ ਕਰਾ ਕੇ ਅਸੀਂ ਬਾਹਰਲੇ ਦੇਸ਼ ਵਗ ਜਾਈਏ, ਨਾਲੇ ਬਾਈ ਦੀ ਰੀਝ ਸੀਗੀ ਉਹ ਪੂਰੀ ਹੋ ਜੂ, ਨਾਲੇ ਮੇਰਾ ਸੁਪਨਾ ਪੂਰਾ ਹੋਊਗਾ। ਪਰ ਜੇ ਤੁਸੀਂ ਕਹਿੰਦੇ ਹੋ ਤਾਂ ਕੋਈ ਗੱਲ ਨਹੀਂ, ਮੈਂ ਖੇਤੀ ਕਰ ਲੂੰਗਾ।
ਨਹੀਂ ਰਵੀ, ਤੇਰੇ ਬਾਈ ਦਾ ਸੁਪਨਾ ਸੀ, ਆਪਾਂ ਰੋਲਣ ਥੋੜੀ ਦੇਵਾਂਗੇ। ਤੂੰ ਐਂ ਕਰ, ਕੁੜੀ ਵਾਲਿਆਂ ਨਾਲ ਗੱਲ ਕਰ ਲਾ, ਆਪਾਂ ਭੇਜਾਂਗੇ ਤੈਨੂੰ ਬਾਹਰ, ਫਿਰ ਕਰਦੇ ਹਾਂ ਆਪਾਂ ਪੈਸਿਆਂ ਦਾ ਇੰਤਜ਼ਾਮ।
ਸੱਚੀ ਭਾਬੀ?
ਸੱਚੀ ਰਵੀ, ਟੈਨਸ਼ਨ ਨਾ ਲੈ।
ਭਾਬੀ, ਮੈਨੂੰ ਤਾਂ ਇਹ ਲੱਗਦਾ ਸੀ ਮੇਰਾ ਬਾਈ ਉਹ ਮੈਨੂੰ ਪਿਆਰ ਕਰਦਾ। ਸੱਚੀ ਤੁਸੀਂ ਵੀ ਮੇਰਾ ਪੁੱਤਾਂ ਵਾਂਗੂ ਖਿਆਲ ਰੱਖਿਆ। ਮੈਂ ਕਰਦਾ ਕੁੜੀ ਵਾਲ ਨਾਲ ਗੱਲ।
ਤੂੰ ਕਰਕੇ ਗੱਲ ਨਾ ਮੈਨੂੰ ਦੱਸੀ ਫਿਰ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੀ ਆ।
ਧੰਨਵਾਦ ਭਾਬੀ, ਕਰਦਾ ਮੈਂ ਫੋਨ ਉਹਨੂੰ।
ਮੈਨੂੰ ਤਾਂ ਲੱਗਦਾ ਸੀ ਇਹ ਮੇਰੇ ਰਾਹ ਦਾ ਰੋੜਾ, ਮੈਨੂੰ ਸਾਫ਼ ਕਰਨਾ ਪਊ, ਪਰ ਇਹ ਤੇ ਆਪੇ ਹੀ ਸਾਫ਼ ਹੋਣ ਨੂੰ ਫਿਰਦਾ। ਚੱਲ ਦੱਸਦੀ ਆ ਕਮਲ ਨੂੰ।
ਬਾਈ ਜੀ, ਸਾਡੇ ਤਾਂ ਬਸ ਬੇਨਤੀ ਹੈ ਜੀ, ਜੱਸੀ ਤੇ ਰਵੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਨੇ। ਹੁਣ ਨਾਲੇ ਅੱਜ ਕੱਲ੍ਹ ਕੌਣ ਦੇਖਦਾ ਜੀ, ਅੱਜ ਕੱਲ੍ਹ ਤਾਂ ਰਿਸ਼ਤੇ ਹੋ ਰਹੇ ਨੇ। ਦੇਖੋ ਵਧੀਆ ਮੁੰਡਾ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ, 2-2.5 ਕਿੱਲੇ ਨੇ ਤੇ ਉਹ ਵੇਚ ਕੇ ਇਹਨੇ ਬਾਹਰ ਚਲੇ ਜਾਣਾ, ਉੱਥੇ ਵਧੀਆ ਐਸ਼ ਕਰਨਗੇ ਦੋਨੇ ਜੀ। ਬਸ ਅੱਜ ਤਾਂ ਤੁਹਾਡੇ ਮੂਹਰੇ ਬੇਨਤੀ ਲੈ ਕੇ ਆਏ ਜੀ।
ਉਹ ਬਾਈ ਜੀ, ਮੈਨੂੰ ਤਾਂ ਤੁਹਾਡੇ ਦਿਮਾਗ ਦੀ ਸਮਝ ਨਹੀਂ ਆਉਂਦੀ, ਤੁਸੀਂ ਕੀ ਸੋਚ ਕੇ ਮੇਰੇ ਘਰੇ ਆ ਗਏ? 2-2.5 ਕਿੱਲੇ, ਨਾਲੇ ਉਹ ਵੀ ਤੁਸੀਂ ਕਹਿ ਰਹੇ ਹੋ ਵੇਚ ਕੇ ਬਾਹਰ ਵਗ ਜੂਗਾ। ਉਹ ਜੇ ਬਾਹਰ ਜਾ ਕੇ ਇਹਦਾ ਕੰਮ ਨਾ ਸੈੱਟ ਆਇਆ, ਮੇਰੀ ਭੈਣ ਤਾਂ ਭੁੱਖੀ ਮਰ ਜੂਗੀ। ਤੇ ਫਿਰ ਮੇਰੀ ਇਹ ਸਰਦਾਰੀ ਦਾ ਕੀ ਫਾਇਦਾ ਜੇ ਮੈਂ ਆਪਦੀ ਇੱਕ ਭੈਣ ਵਾਸਤੇ ਇੱਕ ਚੱਜ ਦਾ ਰਿਸ਼ਤਾ ਨਾ ਲੱਭ ਸਕਿਆ? 20 ਕਿੱਲੇ ਵਾਹਣ ਦੇ ਆਉਂਦੇ ਨੇ ਮੈਨੂੰ, ਤੇ ਮੈਂ 20 ਤੋਂ ਵੱਧ ਵਾਲਾ ਭਾਲੂੰਗਾ। ਇਹ ਤੋਂ ਪਹਿਲਾਂ ਮੈਂ ਤੁਹਾਡੀ ਬੇਇੱਜ਼ਤੀ ਕਰਾਂ, ਚੁੱਪਚਾਪ ਮੇਰੇ ਘਰੋਂ ਬਾਹਰ ਵਗ ਜਾਓ। ਪਤਾ ਨਹੀਂ ਕਿੱਥੋਂ ਆ ਜਾਂਦੇ ਨੇ ਮੂੰਹ ਚੱਕ ਕੇ।
ਬਾਈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕੋਈ ਵੀ ਭਰਾ ਆਪਦੀ ਭੈਣ ਦਾ ਵਿਆਹ ਆਪਦੇ ਤੋਂ ਮਾੜੇ ਘਰੇ ਨਹੀਂ ਕਰੂਗਾ। ਪਰ ਬਈ ਯਕੀਨ ਮੰਨਿਓ, ਮੈਂ ਉਹਨੂੰ ਬਹੁਤ ਪਿਆਰ ਕਰਦਾ ਤੇ ਮੈਂ ਬਹੁਤ ਮਿਹਨਤ ਕਰੂੰਗਾ। ਤੁਸੀਂ ਸਾਡੇ ਪਿਆਰ ਨੂੰ ਨਾ ਆ ਜ਼ਮੀਨਾਂ ਜਾਇਦਾਦਾਂ ਦੇ ਨਾਲ ਨਾ ਤੋਲੋ। ਮੈਂ ਬਹੁਤ ਮਿਹਨਤ ਕਰੂੰਗਾ, ਬਹੁਤ ਮਿਹਨਤੀ ਹਾਂ ਮੈਂ, ਉਹਨੂੰ ਬਹੁਤ ਖੁਸ਼ ਰੱਖੂੰਗਾ।
ਉਹ ਯਾਰ, ਕਿੱਡੇ ਬੇਸ਼ਰਮ ਬੰਦੇ ਹੋ ਤੁਸੀਂ, ਤੁਹਾਨੂੰ ਇੱਕ ਵਾਰ ਗੱਲ ਕਹੇ ਤੋਂ ਸਮਝ ਨਹੀਂ ਆਉਂਦੀ? ਚੁੱਪਚਾਪ ਬਾਹਰ ਨਿਕਲ ਜਾਓ, ਚਲੋ ਬਾਹਰ।
ਚੱਲ ਰਵੀ।
ਆ ਗਏ ਰਵੀ? ਰਵੀ, ਕੀ ਗੱਲ ਹੋਈ? ਕਿਵੇਂ ਬੋਲਦਾ ਕਿਉਂ ਨਹੀਂ? ਕਮਲ, ਕੀ ਹੋਇਆ?
ਯਾਰ ਹੋਣਾ ਕੀ ਸੀਗਾ, ਜਵਾਬ ਦਿੱਤਾ ਅਗਲਿਆਂ ਨੇ, ਬੇਇੱਜ਼ਤੀ ਕੀਤੀ ਉੱਥੇ। ਉਹ ਤਾਂ ਕਹਿੰਦੇ ਵੀ ਅਸੀਂ ਘੱਟ ਜ਼ਮੀਨ ਵਾਲੇ ਦੀ ਕਰਨਾ ਨਹੀਂ ਵਿਆਹ। ਹੁਣ ਤੂੰ ਦੇਖ ਲੈ, ਸੋਚਿਆ ਕੀ ਸੀ, ਹੋਊਗਾ ਕੀ। ਤੂੰ ਮੇਰਾ ਬਾਹਲੀ ਕਾਹਲੀ ਕਰਦੀ ਆ, ਅਖੇ ਇਹਦਾ ਬਾਹਰ ਦਾ ਹੋ ਜੂ, ਇਹ ਚਲਿਆ ਜਾਊਗਾ। ਪਰ ਦੇਖ ਲੈ ਤੇਰੇ ਸਾਹਮਣੇ ਹੁਣ ਇੱਥੇ ਹੀ ਰਹਿਣਾ ਇਹਨੇ।
ਉਹ ਚੱਲ ਕੋਈ ਨਹੀਂ, ਟੈਨਸ਼ਨ ਕਿਉਂ ਲੈਣਾ ਗਾ? ਆਪੇ ਹੌਲੀ ਹੌਲੀ ਨਿਬੜ ਜਾਣਗੇ, ਇਹ ਜਿਹੇ ਕੰਮ ਧੀਰਜ ਨਾਲ ਹੀ ਹੁੰਦੇ ਨੇ।
ਇਹ ਨਿਬੜਨੇ ਕਿਵੇਂ ਯਾਰ?
ਉਹ ਤੂੰ ਕਿਉਂ ਫਿਕਰ ਕਰਦਾ, ਮੈਂ ਹੈਗੀ ਤਾਂ ਹਾਂ।
ਉਹ ਜੇ ਤੂੰ ਹੈਗੀ ਆ ਤਾਂ ਹੀ ਤਾਂ ਫਿਕਰ ਕਰਦਾ। ਤੇਰਾ ਸੋਚਿਆ ਹੋਇਆ ਕੋਈ ਵੀ ਕੰਮ ਪੂਰਨ ਚੜਿਆ ਹਜੇ ਤੱਕ। ਅੱਗੇ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾਗਾ। ਚੱਲ ਚੰਗਾ।
ਇੱਕ ਇਹਦਾ ਵੀ ਨਹੀਂ ਪਤਾ ਲੱਗਦਾ, ਝੱਟ ਹੀ ਗੁੱਸਾ ਕਰ ਜਾਂਦਾ। ਲੈ ਦੱਸ ਕਿੱਡੀ ਕੁ ਗੱਲ ਹੈ, ਇਹੋ ਜਿਹੇ ਕੰਮ ਧੀਰਜ ਨਾਲ ਹੁੰਦੇ ਨੇ, ਕਿਤੇ ਬੰਦਾ ਸਮਝ ਲੈਂਦਾ, ਸਮਝਣਾ ਹੀ ਨਹੀਂ ਹੁੰਦੀ ਇਹਨੇ ਗੱਲ ਕਦੀ।
ਯਾਰ ਮੈਂ ਵੀ ਕਿੰਨਾ ਲਾਲਚੀ ਹੋ ਰਿਹਾ। ਮੈਂ ਸਿਰਫ ਆਪਦੀ ਖੁਸ਼ੀ ਬਾਰੇ ਸੋਚੀ ਜਾਂਦਾ ਕਿ ਮੇਰਾ ਜੱਸੀ ਨਾਲ ਵਿਆਹ ਹੋ ਜੇ, ਪਰ ਮੈਂ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੇਰੀ ਭਾਬੀ ਨੂੰ ਕਿੰਨਾ ਵੱਡਾ ਦੁੱਖ ਹੈ। ਕੱਲ੍ਹ ਹਲੇ ਮੇਰੇ ਭਰਾ ਦੀ ਮੌਤ ਹੋਈ ਹੈ ਤੇ ਮੈਂ ਜੱਸੀ ਨਾਲ ਵਿਆਹ ਦੇ ਸੁਪਨੇ ਸਜਾਈ ਜਾਂਦਾ ਤੇ ਉਹਦੇ ਘਰਦਿਆਂ ਨਾਲ ਗੱਲ ਕਰੀ ਜਾਂਦਾ। ਭਾਬੀ ਨੂੰ ਕਿੰਨਾ ਬੁਰਾ ਲੱਗਿਆ ਹੋਊਗਾ। ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਜੱਸੀ ਦੇ ਭਰਾ ਨੇ ਨਾ ਤਾਂ ਕਰ ਹੀ ਦਿੱਤੀ। ਬਸ ਜੋ ਪਰਮਾਤਮਾ ਚਾਹੁੰਦਾ ਹੁਣ ਤਾਂ ਉਹੀ ਹੋਊਗਾ। ਕਿਉਂ ਨਾ ਮੈਂ ਮੇਰੀ ਭਾਬੀ ਨੂੰ ਤਾਂ ਖੁਸ਼ ਰੱਖਿਆ ਕਰਾਂ, ਜਿਹੜੇ ਕੰਮ ਕਾਰ ਕਹਿੰਦੀ ਹੈ ਉਹ ਕਰਨ ਲੱਗ ਜਾ, ਘੱਟੋ ਘੱਟ ਉਹਦੀ ਰੂਹ ਨੂੰ ਤਾਂ ਖੁਸ਼ੀ ਮਿਲੂਗੀ।
ਰਵੀ, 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 ਰਵੀ।
ਕੌਣ? ਜੱਸੀ ਤੂੰ?
ਹੋ ਰਵੀ ਕਿੱਥੇ ਆ?
ਹੋ ਤੇ ਉਹਦੀ ਭਾਬੀ ਤਾਂ ਅੱਜ ਸ਼ਹਿਰ ਗਏ ਨੇਗੇ।
ਅੱਛਾ,
ਤੂੰ ਇੱਥੇ ਕਿਵੇਂ?
ਕੁਛ ਗੱਲ ਕਰਨੀ ਸੀ ਰਵੀ ਨਾਲ।
ਅੱਛਾ ਆ ਜਾ, ਬੈਠਦੇ ਆ ਜਾ। ਪਰ ਜੱਸੀ ਤੂੰ ਅਚਾਨਕ ਇੱਥੇ ਆ ਗਈ, ਸਭ ਠੀਕ ਠਾਕ ਤਾਂ ਹੈ ਨਾ?
ਦੇਖੋ, ਮੇਰੇ ਕੋਲ ਸੱਚੀ ਹੁਣ ਕੋਈ ਹੱਲ ਨਹੀਂ ਹੈਗਾ। ਰਵੀ ਮੇਰਾ ਫੋਨ ਵੀ ਨਹੀਂ ਚੱਕ ਰਿਹਾ ਕੱਲ੍ਹ ਤੋਂ। ਮੈਨੂੰ ਮਜਬੂਰੀ 'ਚ ਆਉਣਾ ਹੀ ਪਿਆ ਇੱਥੇ।
ਅੱਛਾ ਅੱਛਾ, ਪਰ ਕੀ ਗੱਲ ਹੋਈ? ਚੱਲ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣਾ ਪਹਿਲਾਂ।
ਨਹੀਂ, ਉਹਦੀ ਕੋਈ ਲੋੜ ਨਹੀਂ।
ਮੈਂ
ਹੁਣ ਮੈਂ ਇਹਨਾਂ ਨੂੰ ਦੱਸਾਂ ਕਿ ਨਾ, ਮੈਨੂੰ ਤਾਂ ਕੁਝ ਨਹੀਂ ਸਮਝ ਆ ਰਹੀ। ਪਰ ਇਸ ਤੋਂ ਬਗੈਰ ਮੇਰੇ ਕੋਲ ਕੋਈ ਹੱਲ ਨਹੀਂ ਹੈਗਾ। ਰਵੀ ਵੀ ਤਾਂ ਗੱਲ ਨਹੀਂ ਕਰ ਰਿਹਾ ਮੇਰੇ ਨਾਲ।
ਜੱਸੀ ਲੈ ਪਾਣੀ ਪੀ ਤੂੰ। ਅੱਛਾ ਸਾਰਾ ਕੁਝ ਠੀਕ ਆ ਨਾ? ਤੇਰੇ ਭਰਾ ਨੇ ਤਾਂ ਨੀ ਤੈਨੂੰ ਕੁਛ ਕਿਹਾ?
ਭਰਾ ਨੇ ਤਾਂ ਕੁਛ ਨਹੀਂ ਕਿਹਾ, ਪਰ ਰਵੀ ਕਿਉਂ ਐਵੇਂ ਕਰ ਰਿਹਾ? ਮੈਂ ਬਸ ਇਹੀ ਪੁੱਛਣ ਆਈ ਆਂਗੀ, ਉਹ ਕਿਉਂ ਨਹੀਂ ਮੇਰੇ ਨਾਲ ਗੱਲ ਕਰਦਾ? ਮੇਰੇ ਭਰਾ ਨੇ ਹੀ ਨਾ ਕੀਤੀ ਹੈ। ਮੈਂ ਤਾਂ ਉਹਨੂੰ ਅੱਜ ਵੀ ਪਿਆਰ ਕਰਦੀ ਹਾਂ ਨਾ, ਮੇਰਾ ਕੀ ਕਸੂਰ ਆ?
ਪਰ ਇੱਕ ਗੱਲ ਦੱਸ ਜੱਸੀ, ਤੇਰਾ ਭਰਾ ਉਹਦੇ ਨਾਲ ਵਿਆਹ ਕਰਕੇ ਕਾਹਤੋਂ ਨੀ ਰਾਜੀ ਹੈਗਾ?
ਮੈਂ ਦੱਸਦੀ ਹਾਂ ਕਿਉਂ ਨਹੀਂ ਮੇਰਾ ਭਰਾ ਚਾਹੁੰਦਾ ਕਿ ਮੈਂ ਰਵੀ ਨਾਲ ਵਿਆਹ ਕਰਾਵਾਂ।
ਬੋਲ ਪਾ ਕੁਛ, ਬੋਲਦੀ ਕਾਹਤੋਂ ਨਹੀਂ ਤੂੰ? ਤੈਨੂੰ ਕਦੋਂ ਦਾ ਬੁਲਾਈ ਜਾਂਦਾ ਮੈਂ।
ਕੀ ਬੋਲਾਂ?
ਬੋਲਣਾ ਕੀ ਹੈ? ਕੀ ਸੋਚਿਆ ਵਿਆਹ ਬਾਰੇ ਫਿਰ?
ਤੁਸੀਂ ਕੀ ਕੰਮ ਕਰਦੇ ਹੋ?
ਕੰਮ ਕੀ ਕਰਨਾ ਹੈ? ਖੇਤੀ ਉਹ ਕਰਦੇ ਆ, ਵਧੀਆ 15-16 ਕਿੱਲੇ ਵਾਹਣ ਦੇ ਨੇ, ਘਰੇ ਰਾਜੇ ਆਪਦੇ, ਹੋਰ ਕੀ ਕਰਨਾ?
ਮੇਰਾ ਸੁਪਨਾ ਹੈ ਕਿ ਮੈਂ ਬਾਹਰ ਜਾਣਾ ਹੈਗਾ, ਚੱਲੋਗੇ ਮੇਰੇ ਨਾਲ ਤੁਸੀਂ ਬਾਹਰ?
ਬਾਹਰ ਜਾ ਕੇ ਨੌਕਰਾਂ ਜ਼ਿੰਦਗੀ ਨਹੀਂ ਜਿਉਣੀ ਮੈਂ, ਆਪਦੇ ਘਰੇ ਰਾਜੇ ਆ ਤੇ ਐਂ ਰਹਿਣਾ।
ਫਿਰ ਮੇਰਾ ਜਵਾਬ ਹੈ ਰਿਸ਼ਤੇ ਨੂੰ, ਕਿਉਂਕਿ ਮੈਂ ਤਾਂ ਬਾਹਰ ਹੀ ਜਾਣਾ।
ਕੀ ਗੱਲ ਸੁਣ ਲੈ ਮੇਰੀ, ਇਹ ਕੀ ਮਤਲਬ ਹੋਇਆ? ਤੈਨੂੰ ਪਤਾ ਤੇਰੇ ਭਰਾ ਤੇ ਮੇਰੇ ਡੈਡੀ ਦੀ ਬਹੁਤ ਬਣਦੀ ਆਪਸ 'ਚ, ਉਹਨਾਂ ਦੇ ਕਹਿਣ ਤੇ ਇੱਥੇ ਆ ਗਿਆ ਮੈਂ। ਜੇ ਮੈਨੂੰ ਪਤਾ ਹੁੰਦਾ ਆਹ ਗੱਲ ਹੈ, ਕਦੇ ਨਾ ਆਉਂਦਾ ਇੱਥੇ ਮੈਂ।
ਮੈਨੂੰ ਨਾ ਰਿਸ਼ਤਿਆਂ ਦਾ ਘਾਟਾ ਨਹੀਂ ਹੈਗਾ, ਠੀਕ ਆ?
ਉਹ ਹੈਲੋ,
ਨਾਲੇ ਮੈਂ ਕਿਸੇ ਦੇ ਘਰੇ ਐਵੇਂ ਰੋਟੀਆਂ ਨਹੀਂ ਬਣਾ ਸਕਦੀ ਹੈਗੀ, ਮੈਂ ਬਸ ਬਾਹਰ ਜਾਣਾ।
ਗੱਲ ਸੁਣ ਮੇਰੀ, ਬਾਹਰ ਜਾ ਕੇ ਨੌਕਰਾਂ ਵਾਲੀ ਜ਼ਿੰਦਗੀ ਜਿਉਣ ਤੋਂ ਵਧੀਆ ਇੱਥੇ ਹੀ ਰਹਿ, ਰਾਣੀਆਂ ਵਾਂਗੂ ਰਹੇਂਗੀ ਮੇਰੇ ਘਰੇ। ਬਸ ਕੋਈ ਬਹੁਤਾ ਕੰਮ ਵੀ ਨਹੀਂ, ਰੋਟੀ ਫੜਾਉਣ ਆ ਜਾ ਕਰੀ ਖੇਤ, ਮੈਂ ਟਰੈਕਟਰ ਚਲਾ ਰਿਹਾ ਹੋਇਆ ਕਰੂੰ, ਤੂੰ ਮੇਰੇ ਨਾਲ ਬਹਿ ਕੇ ਬਸ ਚਾਰ ਗੱਲਾਂ ਕਰ ਲਿਆ ਕਰੀ, ਬਹੁਤ ਹੈ।
ਉਹ ਹੈਲੋ, ਵਾਲੇ ਨਾ ਸੁਪਨੇ ਜਿਹੇ ਲੈਣ ਦੀ ਲੋੜ ਨਹੀਂ ਹੈਗੀ, ਜਵਾਬ ਆ ਮੇਰਾ ਰਿਸ਼ਤੇ ਨੂੰ, ਚਲਾ ਜਾ ਇੱਥੋਂ।
ਮੈਂ ਇੱਥੇ ਬੇਇੱਜ਼ਤੀ ਕਰਵਾਉਣ ਨਹੀਂ ਆਇਆ ਹੈਗਾ। ਗੱਲ ਸੁਣ ਲੈ ਮੇਰੀ, ਜੇ ਆਈ ਗਿਆ ਨਾ, ਜਿੱਦ ਮੇਰੀ ਵੀ ਹੈ, ਵਿਆਹ ਕੇ ਤੈਨੂੰ ਹੀ ਲੈ ਕੇ ਜਾਊਂਗਾ, ਸਮਝ ਗਈ?
ਹਾਂ ਰਾਜਵੀਰ, ਹੋ ਗਈ ਗੱਲ ਫਿਰ?
ਗੱਲ ਤਾਂ ਹੋ ਗਈ ਬਾਈ। ਮੇਰੀ ਗੱਲ ਸੁਣੋ ਨਾ, ਤੁਸੀਂ ਮੈਨੂੰ ਬੇਇੱਜ਼ਤੀ ਕਰਾਉਣ ਵਾਸਤੇ ਬੁਲਾਇਆ ਇੱਥੇ?
ਕਿਉਂ, ਕੀ ਗੱਲ ਹੋ ਗਈ ਬਾਈ?
ਜਵਾਬ ਦਿੱਤਾ, ਕਹਿੰਦੀ ਮੈਂ ਨਹੀਂ ਕਰਾਉਂਦੀ ਵਿਆਹ, ਬਾਹਰ ਜਾਣਾ ਕਹਿੰਦੀ ਮੈਂ ਤਾਂ।
ਅੱਛਾ, ਬਾਹਰ ਜਾਣ ਨੂੰ ਫਿਰਦੀ ਐ? ਐਡੀ ਕਿੱਡੀ ਕੁ ਹੋ ਗਈ ਉਹ? ਇਸ ਘਰ 'ਚ ਸਾਰੇ ਫੈਸਲੇ ਮੇਰੇ ਹੁੰਦੇ ਨੇਗੇ, ਤੇ ਐਂ ਕਿਵੇਂ ਕਹਿ ਦੂਗੀ ਉਹ ਮੈਂ ਬਾਹਰ ਜਾਨੀ ਆ?
ਬਾਈ ਜੇ ਫੈਸਲੇ ਤੁਹਾਡੇ ਹੁੰਦੇ ਨੇ ਨਾ, ਤਾਂ ਫੈਸਲੇ ਤੁਹਾਡੇ ਹੱਥ। ਤੁਹਾਨੂੰ ਵੀ ਪਤਾ, ਸਾਡੇ ਸਾਰੇ ਲੜਨ 'ਚ ਪਤਾ ਕਿ ਮੇਰੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਜੇ ਹੁਣ ਮੇਰਾ ਵਿਆਹ ਇੱਥੇ ਨਾ ਹੋਇਆ ਨਾ, ਮੇਰੀ ਬੇਇੱਜ਼ਤੀ ਹੋ ਜੂ। ਮੈਨੂੰ ਇੱਜ਼ਤ ਬਹੁਤ ਪਿਆਰੀ ਹੈ, ਬਾਕੀ ਤੁਸੀਂ ਆਪ ਸਿਆਣੇ ਹੋ।
ਗੱਲ ਸੁਣ ਰਾਜਵੀਰ, ਜੇ ਤੈਨੂੰ ਆਪਦੀ ਇੱਜ਼ਤ ਪਿਆਰੀ ਹੈ ਨਾ, ਤਾਂ ਉਦੋਂ ਦੁੱਗਣੀ ਮੈਨੂੰ ਆਪਦੀ ਇੱਜ਼ਤ ਪਿਆਰੀ ਹੈ। ਤੂੰ ਬੇਫਿਕਰ ਹੋ ਜਾ, ਮੈਂ ਕਰਦਾ ਕੁੜੀ ਜੀ ਨਾਲ ਗੱਲ। ਗੱਲ ਸੁਣ ਲੈ ਕੁੜੀਏ, ਕੀ ਗੱਲ, ਤਾਂ ਮੁੰਡੇ ਨੂੰ ਜਵਾਬ ਕਿਉਂ ਦੇਤਾ?
ਪਰ ਵੀਰੇ।
ਪਰ ਪੁਰ ਕੁਛ ਨਹੀਂ, ਵਧੀਆ ਜਾਇਦਾਦ ਆਉਂਦੀ ਆ ਮੁੰਡੇ ਨੂੰ, ਘਰੋਂ ਚੰਗਾ ਅਮੀਰ ਹੈ। ਤੂੰ ਆਪਦੇ ਫੈਸਲੇ ਕਦੋਂ ਤੋਂ ਲੈਣ ਲੱਗੀ ਆਪ?
ਵੀਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੁਹਾਨੂੰ ਪਤਾ ਤਾਂ ਹੈ, ਤੇ ਉਹ ਇੱਥੇ ਹੀ ਰਹਿਣਾ ਚਾਹੁੰਦਾ।
ਬਾਹਰ ਜਾ ਕੇ ਕੀ ਕਰੇਂਗੀ? ਉੱਥੇ ਧੱਕੇ ਖਾਵੇਂਗੀ? ਨਾਲੇ ਗੱਲ ਸੁਣ ਲੈ, ਮੇਰਾ ਇਹ ਆਖਰੀ ਫੈਸਲਾ ਹੈ, ਜਿਹੜੀ ਗੱਲ ਮੈਂ ਕਹਿਤੀ ਨਾ ਉਹ ਕਹਿਤੀ। ਤੇਰਾ ਵਿਆਹ ਹੁਣ ਉਸੇ ਮੁੰਡੇ ਨਾਲ ਹੋਊ। ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ।
ਪਰ ਵੀਰੇ।
ਅੱਛਾ, ਤਾਂ ਇਹ ਗੱਲ ਹੈ, ਤਾਂ ਨਹੀਂ ਤੁਹਾਡਾ ਵਿਆਹ ਹੋ ਰਿਹਾ। ਕੋਈ ਗੱਲ ਨਹੀਂ ਜੱਸੀ, ਫਿਕਰ ਨਾ ਕਰ। ਮੈਂ ਤਾਂ ਆਪ ਚਾਹੁੰਦਾ ਵੀ ਤੇਰਾ ਤੇ ਰਵੀ ਦਾ ਵਿਆਹ ਹੋਵੇ। ਦੇਖ, ਹੁਣ ਤੁਹਾਡੇ ਸੁਪਨੇ ਪੂਰੇ ਕਰਨ ਦਾ ਮੇਰੇ ਕੋਲ ਜ਼ਿੰਮਾ, ਮੈਂ ਆਪੇ ਕਰੂੰਗਾ ਪੂਰੇ। ਤੂੰ ਹੁਣ ਘਰੇ ਜਾ।
ਪੱਕਾ ਸਾਂਭ ਲਓਗੇ ਨਾ ਸਭ ਕੁਝ?
ਹਾਂ ਹਾਂ ਹਾਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਠੀਕ ਆ? ਅੱਛਾ, ਜੱਸੀ ਤਾਂ ਆਈ ਸੀ ਵੀ ਮੈਂ ਰਵੀ ਨੂੰ ਦੱਸਾਂ ਕਿ ਉਸ ਮੁੰਡੇ ਦੀਆਂ ਮਿੰਨਤਾਂ ਕਰੇ ਤੇ ਉਹਨੂੰ ਮਨਾਵੇ ਤਾਂ ਕਿ ਇਹਨਾਂ ਦਾ ਵਿਆਹ ਹੋ ਜੇ। ਪਰ ਹੁਣ ਰਵੀ ਨਹੀਂ, ਉਹਨੂੰ ਮੈਂ ਮਿਲੂੰਗਾ। ਉਹ ਸੁਪਨੇ ਤੁਹਾਡੇ ਨਹੀਂ, ਸੁਪਨੇ ਤਾਂ ਸਾਡੇ ਪੂਰੇ ਹੋਣਗੇ।
ਉਹ ਚਾਚਾ ਖੇਤੀਆਂ, ਤੂੰ ਲਾਈਟ ਦੱਸ ਕਦੋਂ ਆਊ ਯਾਰ। ਚੱਲ ਚੰਗਾ, ਬਾਹਲਾ ਟਾਈਮ ਨਹੀਂ ਹੈਗਾ ਮੇਰੇ ਨਾਲ, ਫਿਰ ਕਰਦਾ ਵਾਂ। ਚਾਚੇ ਦਾ ਹੀ ਹੋਰ ਹੀ ਦਿਮਾਗ ਹੈ।
ਲੈ ਬਾਈ ਤਾਂ ਆ ਖੜਿਆ। ਬਾਈ ਮੈਂ ਉਹ ਮੋਟਰ ਤੇ ਵੀ ਦੇਖਿਆ ਤੈਨੂੰ, ਮੈਂ ਕਿਹਾ ਚੱਲ ਦੂਜੀ ਮੋਟਰ ਤੇ ਨਾ ਹੋਵੇ। ਹੋਰ ਕੰਮ ਕਾਰ ਠੀਕ ਚੱਲ ਰਿਹਾ?
ਕੰਮ ਕਰਦਾ ਠੀਕ ਆ ਬਾਈ, ਪਛਾਣਿਆ ਨਹੀਂ ਤੈਨੂੰ।
ਉਹ ਬਾਈ ਮੈਨੂੰ ਕਿੱਥੋਂ ਪਛਾਣੇਗਾ ਤੂੰ? ਤੂੰ ਨਹੀਂ ਮੈਨੂੰ ਜਾਣਦਾ, ਪਰ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ।
ਮੈਨੂੰ ਚੰਗੀ ਤਰ੍ਹਾਂ ਜਾਣਦਾ? ਕੀ ਮਤਲਬ?
ਮਤਲਬ ਤਾਂ ਇਹ ਆ ਬਾਈ, ਤੂੰ ਜੱਸੀ ਨਾਲ ਵਿਆਹ ਕਰਾਉਣਾ ਚਾਹੁੰਦਾ?
ਹਾਂ ਹਾਂ, ਵਿਆਹ ਤਾਂ ਕਰਾਊਂਗਾ ਉਹਦੇ ਨਾਲ, ਬਸ ਜਿੱਦ ਜੀ ਕਰਦੀ ਨਾ ਕਰਾਉਣ ਦੀ, ਮੇਰੀ ਫਿਰ ਅੜੀ ਆ, ਵਿਆਹ ਤਾਂ ਉਹਦੇ ਨਾਲ ਹੀ ਕਰਾਊਂ।
ਮੈਂ ਠੀਕ ਆ।
ਤੈਨੂੰ ਇਹ ਸਭ ਕਿਵੇਂ ਪਤਾ ਵੈਸੇ?
ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਬਾਈ, ਬਸ ਤੂੰ ਐਂ ਮੰਨ ਲੈ ਵੀ ਰੱਬ ਨੇ ਮੈਨੂੰ ਤੇਰੇ ਵਾਸਤੇ ਫਰਿਸ਼ਤਾ ਭੇਜਿਆ ਵਿਚੋਲਾ ਬਣਾ ਕੇ।
ਅੱਛਾ ਫਰਿਸ਼ਤਾ ਹੈ। ਉਹ ਭਰਾਵਾ, ਨਾ ਤੈਨੂੰ ਮੈਂ ਕਦੇ ਦੇਖਿਆ, ਨਾ ਹੀ ਮੈਂ ਤੈਨੂੰ ਜਾਣਦਾ। ਐਂ ਤੁਰੇ ਜਾਂਦੇ ਨੂੰ ਕਿਸੇ ਨੂੰ ਕਿਵੇਂ ਵਿਚੋਲਾ ਬਣਾ?
ਇਹ ਤਾਂ ਤੇਰੀ ਗੱਲ ਸੋਚਣ ਵਾਲੀ ਹੈ ਕਿ ਤੂੰ ਮੈਨੂੰ ਕਦੇ ਦੇਖਿਆ ਨਹੀਂ ਤੇ ਅੱਗੇ ਤੋਂ ਦੇਖੇਂਗਾ।
ਅੱਜ ਪਤਾ ਨਹੀਂ ਰਵੀ ਕਿਉਂ ਨਹੀਂ ਉੱਠਿਆ, ਐਡਾ ਦਿਨ ਚੜ੍ਹ ਆਇਆ। ਵੇ ਰਵੀ ਉੱਠ ਖੜ, ਚਾਹ ਪੀ ਲੈ ਉੱਠ ਕੇ, ਆ ਐਡਾ ਦਿਨ ਚੜਿਆ ਆ। ਹੈਂ ਪੁਲਿਸ ਸਵੇਰੇ ਸਵੇਰੇ?
ਰਵੀ ਨੂੰ ਬੁਲਾਓ।
ਕੀ ਗੱਲ ਹੋ ਗਈ ਸਰ?
ਕਤਲ ਕੀਤਾ ਉਹਨੇ।
ਨਹੀਂ ਨਹੀਂ ਸਰ, ਮੇਰਾ ਦਿਓਰ ਨਹੀਂ ਇਦਾਂ ਦਾ ਹੈਗਾ, ਨਾਲੇ ਉਹ ਤਾਂ ਕਿਤੇ ਗਿਆ ਹੀ ਨਹੀਂ। ਰਵੀ
ਤੂੰ ਕਤਲ ਕਰਕੇ ਆਪ ਸੋਫਤੀ ਸੁੱਤਾ ਪਿਆ ਅੰਦਰ ਹੈ ਓਏ।
ਕਿਹੜਾ ਕਤਲ ਜੀ? ਮੈਂ ਕੋਈ ਕਤਲ ਨਹੀਂ ਕੀਤਾ ਜਨਾਬ।
ਲਾਸ਼ ਤੋਂ ਤੇਰੇ ਸਬੂਤ ਮਿਲੇ ਨੇ ਉੱਪਰੋਂ।
ਪਰ ਮੈਂ ਕੋਈ ਕਤਲ ਨਹੀਂ ਕੀਤਾ ਜੀ।
ਚੱਲ ਤੂੰ ਥਾਣੇ ਜਾ ਕੇ ਕਰੀਂ ਬਾਕੀ ਦੀਆਂ ਗੱਲਾਂ।
ਸਰ ਇਹ ਨਿਰਦੋਸ਼ ਆ।
ਨਹੀਂ ਜੀ, ਮੈਂ ਕੋਈ ਕਤਲ ਨਹੀਂ ਕੀਤਾ।
ਚੱਲ ਚੱਲ।
ਬਾਈ ਪਿੰਤੇ, ਤੇਰੇ ਮੂਹਰੇ ਇੱਕ ਬੇਨਤੀ ਹੈ ਯਾਰ। ਬਾਈ ਤੂੰ ਮੇਰੇ ਨਾਲ ਹੀ ਪੜ੍ਹਿਆ, ਤੈਨੂੰ ਵੀ ਪਤਾ ਮੈਂ ਕਿਸ ਦਾ ਕਿੰਨਾ ਕਤਲ ਕਰ ਸਕਦਾ। ਹਾਂ 2 ਮਹੀਨੇ ਨਹੀਂ ਹੋਏ ਮੇਰੇ ਭਰਾ ਦੀ ਡੈਥ ਹੋਈ ਨੂੰ ਹਲੇ, ਤੇ ਨਾਲ ਦੀ ਨਾਲ ਹੀ ਮੇਰੇ ਤੇ ਕਿਸ ਨੇ ਕਤਲ ਦਾ ਇਲਜ਼ਾਮ ਪਾ ਦਿੱਤਾ। ਬਾਈ ਇਹ ਕਤਲ ਮੈਂ ਨਹੀਂ ਕੀਤਾ ਹੋਇਆ, ਪਰ ਜੇ ਤੂੰ ਅੱਜ ਮੈਨੂੰ ਜੇਲ੍ਹ 'ਚ ਲੈ ਗਿਆ ਨਾ ਤਾਂ ਮੇਰੀ ਸਾਰੀ ਉਮਰ ਮੁੜ ਕੇ ਜੇਲ੍ਹ 'ਚ ਹੀ ਨਿਕਲਣੀ ਹੈ। ਸਾਡਾ ਤਾਂ ਘਰ ਬਰਬਾਦ ਹੋ ਜੂ ਬਾਈ।
ਦੇਖ ਰਵੀ, ਮੈਂ ਸਮਝਦਾ ਤੂੰ ਕਤਲ ਨਹੀਂ ਕਰ ਸਕਦਾ, ਤੂੰ ਮੇਰਾ ਬਚਪਨ ਦਾ ਦੋਸਤ ਹੈ, ਠੀਕ ਹੈ, ਪਰ ਲਾਸ਼ ਦੇ ਕੋਲ ਤੇਰੇ ਸਬੂਤ ਮਿਲੇ ਨੇ ਰਵੀ।
ਬਾਈ ਮੈਂ ਮੰਨਦਾ ਕਿ ਮੇਰੇ ਸਬੂਤ ਮਿਲੇ, ਪਰ ਮੈਂ ਇਹ ਕਤਲ ਨਹੀਂ ਕੀਤਾ। ਜੇ ਤੂੰ ਮੈਨੂੰ ਕੁਛ ਕੁ ਟਾਈਮ ਦੀ ਮੋਹਲਤ ਦੇ ਦੇ ਨਾ ਤਾਂ ਮੈਂ ਇਹ ਸਾਰਾ ਸਬੂਤ ਲਿਆ ਸਕਦਾ ਵੀ ਕਤਲ ਕੀਤਾ।
ਦੇਖ ਰਵੀ, ਮੈਂ ਆਪਣੀ ਨੌਕਰੀ ਨੂੰ ਦਾਅ ਤੇ ਲਾ ਰਿਹਾ, ਤੇ ਫਿਰ ਵੀ ਜੇ ਤੈਨੂੰ ਘਰੇ ਕੋਈ ਸਬੂਤ ਜਾਂ ਕੋਈ ਸੁਰਾਖ ਮਿਲਦਾ ਤਾਂ ਤੇਰੇ ਲਵੇ 5 ਵਜੇ ਤੱਕ ਦਾ ਟਾਈਮ ਹੈਗਾ, ਜਾਂ ਲੰਘ ਜਾ।
ਬਾਈ ਧੰਨਵਾਦ ਤੇਰਾ ਬਹੁਤ ਬਹੁਤ।
ਵਾਹ ਪ੍ਰੀਤ, ਮੰਨ ਗਏ ਤੈਨੂੰ ਯਾਰ, ਸੱਚੇ ਪਿਆਰ ਦੀ ਮਿਸਾਲ ਦਿੱਤੀ ਹੈ ਤੂੰ। ਦੇਖ, ਪਹਿਲਾਂ ਤੇਰੇ ਘਰ ਵਾਲੇ ਨੂੰ ਟਿਕਾਣੇ ਲਾਇਆ, ਫਿਰ ਇਹ ਰਵੀ ਨੂੰ, ਤੇ ਤੂੰ ਨਾ ਇਹ ਮੇਰਾ ਸੁਪਨਾ ਪੂਰਾ ਕਰਤਾ, ਇਹ ਜ਼ਮੀਨ ਦਾ ਮਾਲਕ ਮੈਨੂੰ ਬਣਾਤਾ ਤੂੰ। ਯਾਰ ਸੱਚੀ ਕਮਾਲ ਹੈ ਤੂੰ।
ਮੰਨ ਗਿਆ ਨਾ ਫਿਰ ਮੇਰੀਆਂ ਸਕੀਮਾਂ ਨੂੰ?
ਹਾਂ।
ਏਦਾਂ ਹੀ ਖੇਡੀ ਦੀ ਗੇਮ ਆ।
ਦੇਖ, ਹੁਣ ਆਪਣੇ ਰਾਹ ਦੇ ਵਿੱਚ ਕੋਈ ਨਹੀਂ ਹੈਗਾ, ਹੁਣ ਜ਼ਿੰਦਗੀ ਆਪਾਂ ਆਪਣੇ ਮੁਤਾਬਕ ਜੀਵਾਂਗੇ ਤੇ ਆਪਣੇ ਨਜ਼ਾਰੇ ਲਵਾਂਗੇ, ਆਪਣੇ ਸੁਪਨੇ ਪੂਰੇ ਕਰਾਂਗੇ, ਠੀਕ ਆ?
ਹੋਰ ਦੇਖਿਆ ਮੈਂ ਤੈਨੂੰ ਕੀ ਕਿਹਾ ਸੀਗਾ, ਪਰ ਤੈਨੂੰ ਪਾਉਣ ਲਈ ਨਾ ਮੈਨੂੰ ਕਿੰਨਾ ਕੁਝ ਝੱਲਣਾ ਪਿਆ, ਪਰ ਫਿਰ ਵੀ ਨਾ ਤੂੰ ਮੇਰਾ ਸਾਥ ਨਹੀਂ ਛੱਡਿਆ, ਨਾ ਮੈਂ ਤੇਰਾ ਸਾਥ ਛੱਡਿਆ। ਆਪਣੇ ਦੋਨਾਂ ਦਾ ਪਿਆਰ ਹੀ ਇੰਨਾ ਵਧੀਆ ਸੀਗਾ। ਹੁਣ ਤੇ ਤੂੰ ਖੁਸ਼ ਹੈ ਨਾ?
ਹਾਂ, ਤੇ ਤੂੰ?
ਮੈਂ ਵੀ ਬਹੁਤ ਖੁਸ਼ ਹਾਂ।
ਹੈਂ?
ਰਵੀ, ਕਮਲ,
ਵਾਹ, ਬੜੇ ਬੇਗੈਰਤ ਨਿਕਲੇ ਤੁਸੀਂ ਹਨਾ। ਮੇਰੇ ਭਰਾ ਨੇ ਕੀ ਸੋਚਿਆ ਸੀ ਤੁਹਾਡੇ ਬਾਰੇ?
ਰਵੀ ਤੂੰ।
ਉਹ ਤੈਨੂੰ ਤਾਂ ਭਗਵਤ ਭਰਾ ਬਣਾਇਆ ਸੀ ਨਾ ਉਹਨੇ। ਤੇਰੇ ਵਰਗੇ ਭਰਾ ਤਾਂ ਕੀ ਬਣਨਗੇ, ਯਾਰੀ ਦੇ ਨਾਂ ਤੇ ਵੀ ਕਲੰਕੀ ਹੁੰਦੇ ਆ। ਤੇ ਤੂੰ ਕੀ ਇਹੋ ਜਿਹੀ ਲੋੜ ਪੈ ਗਈ ਸੀ ਭਾਬੀ ਤੈਨੂੰ? ਕੀ ਮਿਲਿਆ ਤੈਨੂੰ ਇਹ ਚ ਜੋ ਤੈਨੂੰ ਮੇਰਾ ਭਰਾ ਨਹੀਂ ਖੁਸ਼ੀਆਂ ਦੇ ਸਕਿਆ? ਐਡੀ ਨੀਚ ਨਿਕਲੇਂਗੀ ਤੂੰ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਤੇ ਤੂੰ ਮੇਰੇ ਭਰਾ ਦਾ ਕਤਲ ਕੀਤਾ ਤਾਂ
ਗੱਲ ਸੁਣ ਲੈ ਓਏ, ਜੇ ਤੈਨੂੰ ਸਾਰਾ ਕੁਝ ਪਤਾ ਹੀ ਲੱਗ ਗਿਆ ਨਾ ਤਾਂ ਬਚ ਕੇ ਸਾਲਾ ਤੂੰ ਵੀ ਨਹੀਂ ਜਾਏਂਗਾ। ਪੁਲਿਸ।
ਪਤਾ ਸੀ ਮੈਨੂੰ ਤੁਹਾਡੀ ਕਰਤੂਤ ਦਾ। ਜੇ ਤੁਸੀਂ ਮੇਰੇ ਭਰਾ ਨੂੰ ਨਹੀਂ ਬਖਸ਼ਿਆ ਨਾ ਤਾਂ ਬਖਸ਼ਦੇ ਮੈਨੂੰ ਵੀ ਨਹੀਂ। ਇਸ ਲਈ ਪੁਲਿਸ ਨੂੰ ਨਾਲ ਲੈ ਕੇ ਆਇਆ ਸੀ। ਥਾਣੇਦਾਰ ਸਾਹਿਬ, ਕਰ ਲਓ ਇਹਨਾਂ ਨੂੰ ਗ੍ਰਿਫਤਾਰ।
ਚਲੋ ਓਏ, ਬਾਕੀ ਦੀਆਂ ਸਲਾਹਾਂ ਥਾਣੇ 'ਚ ਕਰਿਓ।
ਬਾਈ, ਤੇਰੇ ਕਾਤਲਾਂ ਨੂੰ ਤਾਂ ਸਜ਼ਾ ਦਵਾਈ ਦਊਂਗਾ ਮੈਂ, ਪਰ ਤੂੰ ਮੈਨੂੰ ਕਿਵੇਂ ਮਿਲੇਗਾ ਬਾਈ? ਆਹ ਜ਼ਮੀਨ ਇੱਥੇ ਹੀ ਰਹਿ ਗਈ, ਆਹ ਸਾਰਾ ਕੁਝ ਇੱਥੇ ਹੀ ਰਹਿ ਗਿਆ, ਪਰ ਬਾਈ ਤੂੰ ਨਹੀਂ ਮੁੜ ਕੇ ਆਉਣਾ।